ਪੀਣਾ ਦੁੱਧ ਹੋਰ? ਬਈ ਜਿਹੜਾ ਬੰਦਾ ਤਾਂ ਇਸ ਬੇਜ਼ਬਾਨ ਨੂੰ ਗੱਟੇ 'ਚ ਪਾ ਕੇ ਛੱਡ ਕੇ ਗਿਆ, ਨਿੱਕੇ ਜਿਹੇ ਨੂੰ, ਜਿਹਨੂੰ ਦੁੱਧ ਵੀ ਨਹੀਂ ਪੀਣਾ ਆਉਂਦਾ, ਹੈ ਨਾ, ਉਹਨੂੰ ਤਾਂ ਵੇਖੂਗਾ ਰੱਬ। ਤੇ ਮੈਂ ਆਪਣੇ ਜਿੰਨੀ ਕੁ ਮੈਨੂੰ ਨੌਲੇਜ ਆ, ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ ਵੀ ਜਿਹੜਾ ਇਹਨਾਂ ਦੀ ਸੇਵਾ ਕਰਦਾ ਜਾਂ ਜਿਹੜਾ ਇਹਨਾਂ ਦੀ ਹੈਲਪ ਕਰੂਗਾ ਨਾ, ਉਹਦੇ ਘਰੇ ਮੰਦਰ, ਮਸਜਿਦ ਤੇ ਗੁਰਦੁਆਰਾ ਉਹਦੇ ਘਰੇ ਹੀ ਆ ਬਾਈ ਜੀ, ਠੀਕ ਹੈ ਨਾ? ਤੇ ਇਹਨਾਂ ਦੀ ਆਵਾਜ਼ ਰੱਬ ਤੱਕ ਜਾਂਦੀ ਹੈ। ਤੇ ਮੈਂ ਤਾਂ ਸੋਚ ਸੋਚ ਕੇ ਹੈਰਾਨ ਹੋ ਜਾਂਦਾ ਵੀ ਕਿੱਡਾ ਉਹ ਪਾਪੀ ਕਰੂੜ ਹੋਊਗਾ ਜਿਹੜਾ ਗੱਟੇ 'ਚ ਪਾ ਕੇ ਉਵੇਂ ਹੀ ਸਿੱਟ ਗਿਆ ਉਹਨੂੰ ਹਾਈਵੇ ਤੇ। ਤੇ ਜਿਹਨੂੰ ਐਂ ਵੀ ਨਹੀਂ ਜਿਹਨੇ ਸੋਚਿਆ ਗਾ ਵੀ ਯਾਰ ਬੱਚਾ ਪਤਾ ਨਹੀਂ ਮਰੂਗਾ ਕਿ ਬਚੂਗਾ ਕਿ, ਜੇ ਤੂੰ ਛੱਡ ਕੇ ਜਾਣਾ ਪਾਪੀਆ ਤੇ ਇਹਨੂੰ ਕਿਸੇ ਉਹੋ ਜਿਹੀ ਜਗ੍ਹਾ ਤੇ ਛੱਡ ਦੇ ਜਿੱਥੇ ਇਹ ਵਿਚਾਰਾ ਕਿਸੇ ਦੇ ਘਰੋਂ, ਘਰ ਬਾਰ ਤਾਂ ਹੋਵੇ ਨੇੜੇ। ਇੱਕ ਮੈਂ ਹੋਰ ਅਪੀਲ ਕਰਨੀ ਸੀ ਬਈ, ਆਹ ਫੀਡ ਆ ਸਾਡੇ ਕੋਲੇ ਲਿਆਉਣੇ ਆ ਜਿਹੜੀ ਅਸੀਂ, ਆਹ ਤੁਸੀਂ ਦੇਖ ਲਓ ਜੀ ਗੱਟਾ। ਤੇ ਜੇ ਕੋਈ ਭਰਾ ਦੁਕਾਨਦਾਰ ਸਾਨੂੰ ਜਾਇਜ਼ ਰੇਟ ਤੇ ਫੀਡ ਦਵਾ ਦੇ ਸਕਦਾ ਤਾਂ ਅਸੀਂ ਬਈ ਚਾਰ ਤੋਂ ਪੰਜ ਗੱਟੇ ਲੈਣੇ ਆ। ਤਾਂ ਸਾਨੂੰ ਫੋਨ ਕਰ ਲੈ, ਸਾਡਾ ਬਾਇਓ 'ਚ ਨੰਬਰ ਹੈ ਜੀ। ਕਿਉਂਕਿ ਅਸੀਂ ਮਲੋਟੋਂ ਫੀਡ ਲੈਂਦੇ ਸੀਗੇ ਬਈ, ਸਾਨੂੰ ਉਹ ਦਿੰਦੇ ਸੀਗੇ 2600 ਦਾ, 2700 ਦਾ ਗੱਟਾ। ਤੇ ਮੋਗੇ ਅਸੀਂ ਪਤਾ ਕਰਿਆ ਬਈ, ਇਹ ਸਾਨੂੰ 1900 ਦਾ ਗੱਟਾ ਮਿਲਿਆ, ਪਰ ਉਹ ਬੰਦਿਆਂ ਨੇ ਸਾਡੀ ਬਹੁਤ ਭਕਾਈ ਕਰਾਈ। ਅਸੀਂ ਮਿੰਨਤਾਂ ਕਰ ਲਈਆਂ, ਬਈ ਤੁਸੀਂ ਆਪਦਾ ਖਾਤਾ ਨੰਬਰ ਭੇਜ ਦਿਓ, ਅਸੀਂ ਪੈਸੇ ਪਾਉਣੇ, ਫੀਡ ਲੈਣੀ ਹੈ। ਉਹ ਬੰਦਿਆਂ ਨੇ ਬਈ ਸਾਡੀ ਕੋਈ ਗੱਲ ਨਹੀਂ ਸੁਣੀ ਗੀ। ਤੇ ਹੁਣ ਚਲੋ ਮੈਨੂੰ ਭੈਣ ਨੇ ਕਿਹਾ ਸੀਗਾ, ਸਿੱਧੂ ਭੈਣ ਨੇ, ਸਿੱਧੂ ਸਾਹਿਬ ਭੈਣ ਨੇ, ਵੀ ਬਾਈ ਤੂੰ ਵੀਡੀਓ ਪਾ ਦੇ ਇਹਨਾਂ ਦੀ। ਤੇ ਚੱਲ ਇੱਧਰ ਵੇਖ ਇਹਨਾਂ ਦੀ ਦੋਸਤੀ ਵੇਖ ਕਿੰਨੀ ਘੈਂਟ ਜੁਗਨੀ ਦੀ ਤੇ ਇਹਦੀ। ਤੇ ਭੈਣ ਕਹਿੰਦੀ ਵੀਡੀਓ ਪਾ ਕੇ ਦੇਖ ਲੈ ਬਾਈ, ਜੇ ਆਪਾਂ ਨੂੰ ਕਿਤੋਂ ਨੇੜਿਓਂ ਮਿਲ ਜੇ ਜਾਇਜ਼ ਰੇਟ ਤੇ, ਹਨਾ, ਤੇ ਆਪਾਂ ਉੱਥੋਂ ਚੱਕ ਲਾਂਗੇ। ਤਾਂ ਬਾਈ ਸਾਨੂੰ ਜ਼ਰੂਰ ਕਰਿਆ ਜੇ ਮੈਸੇਜ। ਤੇ ਇਹਨਾਂ ਦੀ ਬਈ ਸੇਵਾ ਨਾ, ਇਹਨਾਂ ਦੀ ਹੈਲਪ ਤੇ ਉਹ ਰੱਬ ਤੱਕ ਜਾਂਦੀ ਹੈ। ਜਿਵੇਂ ਮੈਨੂੰ ਕਿਸੇ ਬੰਦੇ ਨੇ ਫਸਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਤੇ ਜਿਹੋ ਜਿਹਾ ਕਹਿ ਲਓ ਉਹ ਬੰਦੇ ਨੇ ਕਾਂਡ ਕੀਤਾ ਸੀਗਾ, ਹਨਾ, ਤੇ ਬੰਦਾ ਬਚ ਨਹੀਂ ਸਕਦਾ ਗਾ। ਤੇ ਚਲੋ ਆਪਾਂ ਸੱਚੇ ਸੀਗੇ ਤੇ ਪ੍ਰਮਾਤਮਾ ਨੇ ਵੀ ਸਾਥ ਦਿੱਤਾ ਤੇ ਇਹਨਾਂ ਦੀਆਂ ਦੁਆਵਾਂ ਤੇ ਬਾਕੀ ਪਿੰਡ ਨੇ ਸਾਥ ਦਿੱਤਾ, ਸਰਪੰਚ ਸਾਹਿਬ ਬਾਈ ਮੰਟਾ ਜੀ ਤੇ ਬਾਈ ਸਤਨਾਮ ਜੀ, ਇਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ ਬਈ। ਤੇ ਚਲੋ ਆਪਾਂ ਆਪਦੇ ਪਰਿਵਾਰ 'ਚ ਬੈਠੇ ਹਾਂ ਨਾ, ਪਰਿਵਾਰ ਹੀ ਹੈ ਜੀ ਮੇਰਾ ਇਹ, ਤੇ ਆਪਦੇ ਪਰਿਵਾਰ 'ਚ ਬੈਠੇ ਹਾਂ ਬਈ। ਤੇ ਇਹਨਾਂ ਦੀ ਸੇਵਾ ਜ਼ਰੂਰ ਕਰਿਆ ਕਰੋ, ਮਾਲਕ ਜ਼ਰੂਰ ਸੁਣਦਾ ਬਈ। ਜਿਹੜਾ ਇਹਨਾਂ ਨੂੰ ਰੋਟੀ ਪਾਉਂਦਾ ਨਾ, ਤੇ ਕਹਿ ਲਓ ਵੀ ਉਹ ਸਮਝ ਲਓ ਵੀ ਉਹਦੇ ਸਾਰਾ ਕੁਝ ਘਰੇ ਹੀ ਆ ਬਈ। ਇਹਨਾਂ ਦੀ ਆਵਾਜ਼ ਰੱਬ ਤੱਕ ਜਾਂਦੀ ਹੈ। ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਬੈਲ ਆਈਕਨ ਨਾਲ ਔਨ ਕਰ ਲਿਆ ਕਰੋ। ਤੇ ਆਪਾਂ ਹਾਂ ਹੋਰ ਪੀਣਾ ਪੁੱਤ, ਬਸ ਢਿੱਡੀ ਬਹੁਤ ਭਰ ਗਈ ਦੇਖ, ਫਿਰ ਠਹਿਰ ਕੇ ਪੀ ਲਈਂ ਫਿਰ, ਹੈਂ। ਫਿਰ ਟੱਟੀਆਂ ਲੱਗ ਜਾਣਗੀਆਂ, ਵੇਖ ਲਾ। ਆ ਵੇਖੀਂ ਹੁਣ ਢੋਲ ਵਰਗਾ ਢਿੱਡ ਬਣਾਈ ਬੈਠਾ ਤੇ ਇਹਦਾ ਹੋਰ ਪੀਣਾ। ਅੱਛਾ, ਹਾਂ, ਬਸ ਪੁੱਤ ਬਸ, ਚੱਲ ਠਹਿਰ ਕੇ ਪਿਆਵਾਂਗੇ, ਚੰਗਾ। ਨਿੱਕਾ ਜਿਹਾ ਪਿਆਰਾ ਬੱਚਾ ਵੇਖ ਕਿੰਨਾ, ਦੇਖੋ ਬਈ ਕਿੰਨਾ ਸੋਹਣਾ ਬੱਚਾ ਇਹ। ਯਾਰ ਕਿਹੋ ਜਿਹਾ ਪਾਪੀ ਬੰਦਾ ਹੋਊਗਾ ਨਾ। ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਓ ਬਈ।